ਨਾ ਖੇਤ 'ਚ ਢੇਰੀ ਕਰ ਲਿਆ ਜਾਂਦਾ ਸੀ ਤੇ ਕਿਸਾਨ ਨੂੰ ਖੇਤ 'ਚੋਂ ਫਿਰ ਚੱਕਣੀ ਪੈਂਦੀ ਸੀ, ਉਹ 'ਤੇ ਦੁਬਾਰਾ ਲੇਬਰ ਲੱਗਦੀ ਸੀਗੀ ਜਾਂ ਦੁਬਾਰਾ ਉੱਤੇ ਖੇਚਲ ਹੁੰਦੀ ਸੀ ਜਾਂ ਤੂੜੀ ਵੀ ਉਹਦੇ 'ਚ ਖਰਾਬ ਹੋ ਜਾਂਦੀ ਸੀ ਕੁਛ ਹਿੱਸਾ ਜਿਹੜੀ ਜ਼ਮੀਨ 'ਤੇ ਰਹਿ ਜਾਂਦੀ ਸੀ।
ਜੀ। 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 ਜੀ।
ਤੇ ਉਸ ਚੀਜ਼ ਨੂੰ ਦੇਖ ਕੇ ਅਸੀਂ ਕ- ਕਰਿਆ ਵੀ ਜਿਹੜੀ ਟਰੋਲੀ ਹੈ ਨਾ, ਵੀ ਉਹ ਜਿਵੇਂ ਕੰਟੇਨਰ ਸੀਗਾ, ਕੰਟੇਨਰ ਦੀ ਥਾਂ ਅਸੀਂ ਟਰੋਲੀ ਮਸ਼ੀਨ ਦੇ ਉੱਪਰ ਚੜ੍ਹਦੀ ਕਰਤੀ।
ਜੀ। ਜੀ।
ਤੇ ਜਿਹੜੀ ਤੁਸੀਂ ਕੋਈ ਵੀ ਟਰਾਲੀ, ਆਮ ਟਰਾਲੀ ਜਿਹੜੀ ਹੈਗੀ ਹੈ, ਉਹ ਤੁਸੀਂ ਮਸ਼ੀਨ ਦੇ ਉੱਪਰ ਚੜ੍ਹਾ ਕੇ ਜਦੋਂ ਟਰਾਲੀ ਮਸ਼ੀਨ ਜਿਹੜੀ ਹੈਗੀ ਨਾ ਉਹ ਤੂੜੀ ਨਾਲ ਭਰ ਦਿੰਦੀ ਹੈ ਮਸ਼ੀਨ, ਉਸ ਟਰਾਲੀ ਜਿਹੜੇ ਹੈਗੇ ਟਰੈਕਟਰ ਦੇ ਨਾਲ ਤੁਸੀਂ ਉਹ ਮਸ਼ੀਨ ਤੋਂ ਉਤਾਰ ਕੇ ਤੇ ਆਪਦੇ ਤੁਸੀਂ ਜਿੱਥੇ ਵੀ ਸਟੋਰ 'ਚ ਲੈ ਕੇ ਜਾਣੀ ਹੈ ਤੇ ਉੱਥੇ ਤੁਸੀਂ ਉਹਨੂੰ ਲੈ ਕੇ ਜਾ ਸਕਦੇ ਹੋ।
ਹੂੰ। ਜੀ। ਜੀ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਰਕੇਸ਼ ਪੁੰਜ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਹਰ ਮਨੁੱਖ ਨੂੰ ਖਾਣ ਲਈ ਅਨਾਜ ਚਾਹੀਦਾ ਹੈ। ਅਗਰ ਮਨੁੱਖ ਨੂੰ ਖਾਣਾ ਨਹੀਂ ਮਿਲੇਗਾ ਤਾਂ ਉਹ ਕਿਸ ਤਰ੍ਹਾਂ ਚੱਲੇਗਾ? ਉਹ ਖਾਣੇ ਨੂੰ, ਅਨਾਜ ਨੂੰ ਉਗਾਉਣਾ ਕਿਸਾਨ ਲਈ ਬਹੁਤ ਮੁਸ਼ਕਲ ਹੁੰਦਾ ਹੈ। ਉਹਨਾਂ ਮੁਸ਼ਕਲਾਂ ਦੇ ਹੱਲ ਲਈ, ਉਹਨਾਂ ਮੁਸ਼ਕਲਾਂ ਨੂੰ ਹੀ ਆਸਾਨ ਕਰਨ ਲਈ ਇੱਕ ਬਹੁਤ ਵੱਡਾ ਉਪਰਾਲਾ ਕਰ ਰਹੀ ਹੈ ਸਟੈਂਡਰਡ ਕਾਰਪੋਰੇਸ਼ਨ ਇੰਡੀਆ ਲਿਮਟਿਡ, ਜਿਹਦੇ ਐਮਡੀ ਨੇ ਸਰਦਾਰ ਨਛੱਤਰ ਸਿੰਘ ਜੀ, ਜਿਹੜੇ ਕਿ ਕਿਸਾਨਾਂ ਦੇ ਲਈ ਵੱਖ-ਵੱਖ ਸਮੇਂ ਦੇ ਉੱਤੇ, ਵੱਖ-ਵੱਖ ਟਾਈਮ ਦੇ ਉੱਤੇ ਨਵੀਆਂ-ਨਵੀਆਂ ਤਕਨੀਕਾਂ ਲਈ ਨਵੀਆਂ-ਨਵੀਆਂ ਮਸ਼ੀਨਾਂ ਲਿਆ ਕੇ ਖੇਤੀ ਨੂੰ ਆਸਾਨ ਬਣਾਉਂਦੇ ਨੇ। ਆਪਾਂ ਅੱਜ ਗੱਲ ਕਰਾਂਗੇ ਸਰਦਾਰ ਨਛੱਤਰ ਸਿੰਘ ਜੀ ਨਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਆਮ ਤੌਰ ਤੇ ਦੇਖਿਆ ਹੈਗਾ ਕਿ ਇਲਾਕੇ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਹੀ, ਤੁਹਾਡੇ ਪੂਰੇ ਦੁਨੀਆ ਦੇ ਵਿੱਚ ਹੀ ਤੁਹਾਡੀਆਂ ਜਿਹੜੀਆਂ ਮਸ਼ੀਨਾਂ ਬਣਾਈਆਂ ਹੋਈਆਂ ਨੇ agriculture, ਉਹ ਫੇਮਸ ਨੇ ਤੇ ਹਮੇਸ਼ਾ ਪਹਿਲੀ ਮਸ਼ੀਨ ਤੁਸੀਂ ਹੀ ਬਣਾਉਂਦੇ ਹੋ। ਹੁਣ ਵੀ ਤੁਸੀਂ ਇੱਕ ਨਵਾਂ ਚਮਤਕਾਰ ਕੀਤਾ ਹੈ। ਉਹ ਕੀ ਚਮਤਕਾਰ ਕੀਤਾ ਹੈ, ਕੀ ਮਸ਼ੀਨ ਬਣਾਈ ਹੈ, ਉਹ ਸਾਡੇ ਦਰਸ਼ਕਾਂ ਨੂੰ ਦੱਸੋ।
ਅਸਾਂ ਇਹ ਮਸ਼ੀਨ ਬਾਰੇ ਜਿਹੜੀ ਤੁਹਾਨੂੰ ਅੱਜ ਦੱਸ ਰਹੇ ਹਾਂ, ਇਹ ਲਗਭਗ ਅਸੀਂ ਕਹਿ ਸਕਦੇ ਹਾਂ ਉੱਨੀ ਸੌ ਬਿਆਸੀ ਤੋਂ ਲੈ ਕੇ ਇਹਦੀ ਰਿਸਰਚ ਚੱਲਦੀ ਹੈ।
ਜੀ। ਜੀ।
ਤੇ ਜਿਹਨੂੰ ਮਤਲਬ ਹੌਲੀ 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 ਜਿਹੜਾ ਇਹਦਾ ਜਿਹੜਾ ਰੰਗ ਰੂਪ ਬਦਲ ਰਿਹਾ ਤੇ ਹੁਣ ਇਹ ਕਾਫੀ ਬਹੁਤ ਵਧੀਆ ਸਟੇਜ 'ਤੇ ਆ ਗਈ ਹੈ।
ਜੀ। ਜੀ।
ਇਹ ਮਸ਼ੀਨ ਬਾਰੇ ਜੇ ਮੈਂ ਗੱਲ ਕਰਦੇ ਹਾਂ, ਇਹ ਪਹਿਲਾਂ ਜਿਸ ਤਰ੍ਹਾਂ ਅਸੀਂ ਕੰਬਾਈਨ ਨਾਲ ਕਣਕ ਵੱਢਦੇ ਹਾਂ ਤੇ ਤੂੜੀ ਸਾਨੂੰ ਇੱਕ ਵੱਖਰੀ ਮਸ਼ੀਨ ਨਾਲ ਜਿਹਨੂੰ ਆਪਾਂ ਰੀਪਰ, ਤੇ ਹੁਣ ਇਹ ਮਸ਼ੀਨ ਜਿਹੜੀ ਹੈਗੀ ਹੈ ਇਹਦੇ ਵਿੱਚ ਹੀ ਸਾਰਾ ਕੁਛ ਹੈਗਾ।
ਜੀ।
ਇੱਕੋ ਮਸ਼ੀਨ ਦੇ ਵਿੱਚ ਤੁਸੀਂ ਉਹਨੂੰ ਕਣਕ ਵੱਢ ਕੇ ਤੂੜੀ ਬਣਾ ਸਕਦੇ ਹੋ ਤੇ ਨਾਲ ਹੀ ਦਾਣੇ ਉਹ ਕੱਢਦੀ ਹੈ।
ਜੀ। ਜੀ।
ਤੇ ਹੁਣ ਇਹ 'ਚ ਸਮੱਸਿਆ ਕੀ ਸੀ, ਜਿਹੜੀ ਇਹ ਤੂੰ ਮਸ਼ੀਨਾਂ ਬਣੀਆਂ ਸੀਗੀਆਂ ਉਹਦੇ ਵਿੱਚ ਅਸੀਂ ਇੱਕ ਕੰਟੇਨਰ ਬਣਾਇਆ ਸੀ, ਕੰਟੇਨਰ 'ਚ ਤੂੜੀ ਲੋਡ ਹੁੰਦੀ ਸੀਗੀ।
ਜੀ।
ਤੂੜੀ ਨੂੰ ਫਿਰ ਨਾ ਖੇਤ 'ਚ ਢੇਰੀ ਕਰ ਲਿਆ ਜਾਂਦਾ ਸੀ ਤੇ ਕਿਸਾਨ ਨੂੰ ਖੇਤ 'ਚੋਂ ਫਿਰ ਚੱਕਣੀ ਪੈਂਦੀ ਸੀ, ਉਹ 'ਤੇ ਦੁਬਾਰਾ ਲੇਬਰ ਲੱਗਦੀ ਸੀਗੀ ਜਾਂ ਦੁਬਾਰਾ ਉੱਤੇ ਖੇਚਲ ਹੁੰਦੀ ਸੀ ਜਾਂ ਤੂੜੀ ਵੀ ਉਹਦੇ 'ਚ ਖਰਾਬ ਹੋ ਜਾਂਦੀ ਸੀ ਕੁਛ ਹਿੱਸਾ ਜਿਹੜੀ ਜ਼ਮੀਨ 'ਤੇ ਰਹਿ ਜਾਂਦੀ ਸੀ।
ਜੀ। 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 ਜੀ।
ਤੇ ਉਸ ਚੀਜ਼ ਨੂੰ ਦੇਖ ਕੇ ਅਸੀਂ ਕ- ਕਰਿਆ ਵੀ ਜਿਹੜੀ ਟਰੋਲੀ ਹੈ ਨਾ, ਵੀ ਉਹ ਜਿਵੇਂ ਕੰਟੇਨਰ ਸੀਗਾ, ਕੰਟੇਨਰ ਦੀ ਥਾਂ ਅਸੀਂ ਟਰੋਲੀ ਮਸ਼ੀਨ ਦੇ ਉੱਪਰ ਚੜ੍ਹਦੀ ਕਰਤੀ।
ਜੀ। ਜੀ।
ਤੇ ਜਿਹੜੀ ਤੁਸੀਂ ਕੋਈ ਵੀ ਟਰਾਲੀ, ਆਮ ਟਰਾਲੀ ਜਿਹੜੀ ਹੈਗੀ ਹੈ, ਉਹ ਤੁਸੀਂ ਮਸ਼ੀਨ ਦੇ ਉੱਪਰ ਚੜ੍ਹਾ ਕੇ ਜਦੋਂ ਟਰਾਲੀ ਮਸ਼ੀਨ ਜਿਹੜੀ ਹੈਗੀ ਨਾ ਉਹ ਤੂੜੀ ਨਾਲ ਭਰ ਦਿੰਦੀ ਹੈ ਮਸ਼ੀਨ, ਉਸ ਟਰਾਲੀ ਜਿਹੜੇ ਹੈਗੇ ਟਰੈਕਟਰ ਦੇ ਨਾਲ ਤੁਸੀਂ ਉਹ ਮਸ਼ੀਨ ਤੋਂ ਉਤਾਰ ਕੇ ਅਤੇ ਆਪਦੇ ਤੁਸੀਂ ਜਿੱਥੇ ਵੀ ਸਟੋਰ 'ਚ ਲੈ ਕੇ ਜਾਣੀ ਹੈ ਅਤੇ ਉੱਥੇ ਤੁਸੀਂ ਉਹਨੂੰ ਲੈ ਕੇ ਜਾ ਸਕਦੇ ਹੋ।
ਹੂੰ। ਜੀ ਜੀ
ਜਿਹਦੇ ਨਾਲ ਸਾਡੇ ਕੀ ਆ ਵੀ ਜਿਹੜਾ ਅਸੀਂ ਕਹਿ ਸਕਦੇ ਹਾਂ ਵੀ ਜਿਹੜਾ ਸਾਡੀ ਤੂੜੀ ਖਰਾਬ ਹੁੰਦੀ ਸੀਗੀ ਜਾਂ ਸਾਡਾ ਦੁਬਾਰਾ ਸਾਡੇ ਲੇਬਰ ਪੈਂਦੇ ਸੀ ਤੂੜੀ ਚੱਕਣ 'ਤੇ, ਅਤੇ ਉਹ ਜਿਹੜੀਆਂ ਚੀਜ਼ਾਂ ਹੈਗੀਆਂ ਸਾਡਾ ਜਿਹੜਾ ਸਮਾਂ ਮਤਲਬ ਖਰਾਬ ਹੁੰਦਾ ਸੀਗਾ ਉਹ ਸਾਰੀਆਂ ਚੀਜ਼ਾਂ ਬਚ ਗਈਆਂ ਅਤੇ ਸਾਡੇ ਖਰਚੇ ਵੀ ਘੱਟ ਗਏ।
ਜੀ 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 ਜਿਹੜੀ ਸਰ ਆਪਾਂ ਮਸ਼ੀਨ ਬਣਾਈ ਹੈ ਨਵੀਂ, ਤੁਸੀਂ ਸਟੈਂਡਰਡ ਇੰਡੀਆ ਨੇ, ਕਾਰਪੋਰੇਸ਼ਨ ਇੰਡੀਆ ਲਿਮਟਿਡ ਨੇ ਨਵੀਂ ਮਸ਼ੀਨ ਬਣਾਈ ਹੈ, ਇਹ ਜਿਹੜੀ ਮਸ਼ੀਨ ਜਿਹੜੀ ਤੁਸੀਂ ਕਹਿ ਰਹੇ ਹੋ ਵੀ ਟਰੈਕਟਰ ਦੇ ਉੱਤੇ ਚੜ੍ਹਾ ਲੈਣੀ ਹੈ ਜਾਂ ਲਿਫਟ ਦੇ ਉੱਪਰ ਚੜ੍ਹਾ ਲੈਣੀ ਹੈ, ਇਹ ਕਿੰਨਾ ਕੁ ਔਖਾ ਪ੍ਰੋਸੀਜਰ ਹੈ ਕਿ ਸਰ ਸੌਖਾ ਹੀ ਪ੍ਰੋਸੀਜਰ ਹੈ? ਉਹ ਕੀ ਪ੍ਰੋਸੀਜਰ ਹੈ, ਥੋੜ੍ਹਾ ਜਿਹਾ ਉਹ ਵੀ ਸਾਡੇ ਕਿਸਾਨ ਭਰਾਵਾਂ ਨੂੰ ਦੱਸੋ।
ਇਹਦੇ 'ਚ ਮੈਂ ਤੁਹਾਨੂੰ ਇੱਕ ਗੱਲ ਹੋਰ ਪਹਿਲਾਂ ਦੱਸਦਾ, ਜਿਹੜੀ ਤੂੜੀ ਵਾਲੀ ਮਸ਼ੀਨ ਹੈ ਨਾ, ਉਹ ਜਿਹੜੀ ਪਹਿਲਾਂ ਅਸੀਂ ਆਮ ਟਰੈਕਟਰ 'ਤੇ ਲਾਉਂਦੇ ਹਾਂ, ਉਹ ਟਰੈਕਟਰ ਦੀ ਜਿਹੜੀ ਹਾਰਸ ਪਾਵਰ ਹੈ ਸਾਡੇ ਕੋਲੇ ਜਿਹੜੇ ਆਮ ਕਿਸਾਨ ਕੋਲ ਟਰੈਕਟਰ ਹੈਗਾ ਉਹ ਸੱਠ ਹਾਰਸ ਪਾਵਰ ਹੈਗੀ।
ਜੀ ਜੀ ਜੀ
ਸੱਠ ਹਾਰਸ ਪਾਵਰ 'ਤੇ ਹੁਣ ਤੁਸੀਂ ਦੇਖੋ ਵੀ ਜਿਹੜੇ ਮਸ਼ੀਨਾਂ ਵਾਲੇ ਤਜਰਬਾ ਰੱਖਦੇ ਆ ਵੀ ਜਦੋਂ ਤਾਂ ਅਸੀਂ ਕੰਬਾਈਨ ਦੂਜੀ ਚਲਾਉਂਦੇ ਉਹ ਤਾਂ ਮੋਟਾ ਮੋਟਾ ਕੱਢ ਦਿੰਦੀ ਹੈ, ਉਹ 'ਤੇ ਜ਼ੋਰ ਨਹੀਂ ਲੱਗਦਾ ਗਾ।
ਹੂੰ ਜੀ ਜੀ
ਅਤੇ ਜਦੋਂ ਅਸੀਂ ਤੂੜੀ ਬਣਾਉਣੀ ਆ ਉਹ 'ਤੇ ਇੱਕ ਇੱਕ ਮਤਲਬ ਇੱਕ ਇੰਚ ਦੇ ਆਸ-ਪਾਸ ਜਿਹੜੇ ਬਰੀਕ ਕਰਨੀ ਪੈਂਦੀ ਹੈ, ਉਹਦੇ ਜ਼ੋਰ ਬਹੁਤ ਲੱਗਦਾ।
ਜੀ ਜੀ
ਜ਼ੋਰ ਲੱਗਣ ਕਰਕੇ ਜਿਹੜੇ ਸਾਡੇ ਟਰੈਕਟਰ ਹੈਗੇ ਕਹਿੰਦਾ ਮਤਲਬ ਇੱਕ ਤਾਂ ਉਹਦੇ ਨਾਲ ਜਿਹੜੀ ਸਾਡਾ ਨਿਬੇੜਾ ਘੱਟ ਹੁੰਦਾ ਅਤੇ ਅਸੀਂ ਜਿਹਨੂੰ ਆਊਟਪੁੱਟ ਕਹਿ ਦਿੰਦੇ ਹਾਂ ਉਹ ਬਹੁਤ ਘੱਟ ਹੁੰਦੀ ਹੈ।
ਜੀ ਜੀ ਜੀ
ਅਤੇ ਪਲੱਸ ਕੀ ਸਾਡੇ ਟਰੈਕਟਰ ਜਿਹੜੀ ਕਈ ਵਾਰੀ ਗਰਮ ਹੋ ਜਾਂਦੇ ਆ ਜਾਂ ਟਰੈਕਟਰ 'ਚ ਕੋਈ ਨੁਕਸ ਪੈਣ ਲੱਗ ਜਾਂਦਾ ਹੈ, ਅਤੇ ਇਸ ਕਰਕੇ ਅਸੀਂ ਇੱਕ ਟਰੈਕਟਰ ਦੇ ਨਾਲ ਇੱਕ ਟਰੈਕਟਰ ਦਾ ਜਿਹੜਾ ਹੋਰ ਲਾ ਤਾ, ਜਿਹਦੇ ਨਾਲ ਅਸੀਂ ਪਿੱਛੇ ਅਸੀਂ ਇੱਕ ਸੀਜ਼ਨ ਉਹਨੂੰ ਟੈਸਟ ਕੀਤਾ, ਚਲਾਈ ਹੈ, ਜਿਹਦੇ ਬਹੁਤ ਅੱਛੇ ਰਿਜ਼ਲਟ ਨਿਕਲੇ ਆ।
ਜੀ ਠੀਕ ਹੈ ਜੀ। ਜੀ।
ਜੇ ਅਸੀਂ ਉਸੇ ਟਰੈਕਟਰ ਤੋਂ ਇੱਕ ਇੰਜਣ ਹੋਰ ਲੈ ਕੇ ਮਤਲਬ ਅਸੀਂ ਇੱਕ ਵੱਡੀ ਮਸ਼ੀਨ ਦਾ ਕਹਿ ਸਕਦੇ ਹਾਂ ਵੀ ਅਸੀਂ ਕੰਮ ਕਰ ਲੈਂਦੇ ਹਾਂ, ਅਤੇ ਜਿਹਦੇ ਸਾਡਾ ਜਿਹੜਾ ਪੈਸਾ ਵੀ ਬਚ ਗਿਆ।
ਜੀ ਜੀ
ਅਸੀਂ ਵੱਡੀ ਮਸ਼ੀਨ ਲਈਏ ਤਾਂ ਉਹਦੇ ਜਿਹੜਾ ਸਾਡੀ ਜਿਹੜੀ ਕੀਮਤ ਹੈ ਉਹ ਲਗਭਗ ਐਂ ਕਹਿ ਲਓ ਵੀ ਅਸੀਂ ਘੱਟ ਤੋਂ ਘੱਟ ਵੀ ਲਾਈਏ ਅਸੀਂ ਪੱਚੀ ਤੀਹ ਲੱਖ ਰੁਪਇਆ ਸਾਡਾ ਵੱਡੀ ਮਸ਼ੀਨ 'ਤੇ ਲੱਗ ਜਾਂਦਾ।
ਜੀ ਜੀ ਜੀ।
ਅਤੇ ਜੇ ਅਸੀਂ ਅੱਜ ਪੱਚੀ ਤੀਹ ਲੱਖ ਰੁਪਏ ਨਵਾਂ ਲਾਉਂਦੇ ਹਾਂ ਤਾਂ ਉਹਦੇ ਵਿੱਚ ਕਿਸਾਨ ਨੂੰ ਕਹਿ ਲਓ ਵੀ ਵਿਆਜ ਵੀ ਭਰਨਾ ਪੈਂਦਾ, ਉਹਦਾ ਪੈਸਾ ਕਰਜ਼ਾ ਵੀ ਚੱਕਣਾ ਪੈਂਦਾ।
ਜੀ
ਅਤੇ ਸੀਜ਼ਨ ਅੱਜ ਕੱਲ੍ਹ ਦੇਖੋ ਛੋਟੇ ਰਹਿ ਗਏ ਆ, ਕੰਪੀਟੀਸ਼ਨ ਬਹੁਤ ਹੋ ਗਿਆ।
ਜੀ।
ਅਤੇ ਇਸ ਕਰਕੇ ਅਸੀਂ ਇਹ ਤਾਂ ਸੋਚਿਆ ਵੀ ਜਿਹੜਾ ਇਹ ਟਰੈਕਟਰ ਦੇ ਨਾਲ ਅਸੀਂ ਦੋ ਟਰੈਕਟਰ ਮਤਲਬ ਦੋ ਟਰੈਕਟਰਾਂ ਦੇ ਇੰਜਣ ਲਾਏ ਹੈ ਵੀ ਕਿਸਾਨ ਦਾ ਜਿਹੜਾ ਜਿਹੜਾ ਮਸ਼ੀਨਰੀ ਮਸ਼ੀਨ ਪਹਿਲਾਂ ਵਾਲੀ ਮਸ਼ੀਨਰੀ ਹੈ, ਪਹਿਲਾਂ ਵਾਲਾ ਟਰੈਕਟਰ ਹੈ, ਉਹ ਕੰਮ 'ਚ ਆ ਜੇ।
ਜੀ ਜੀ।
ਅਤੇ ਇਸ ਕਰਕੇ ਜਿਹੜਾ ਤੁਸੀਂ ਕੋਈ ਵੀ ਸੱਠ ਐਚ ਪੀ ਦਾ ਟਰੈਕਟਰ ਲਓ, ਇਸ ਤੂੜੀ ਵਾਲੀ ਮਸ਼ੀਨ ਦੇ ਉੱਪਰ ਲਾ ਦਿਓ ਅਤੇ ਨਾਲ ਅਸੀਂ ਇੱਕ ਐਕਸਟਰਾ ਇੰਜਣ ਲਾ ਕੇ ਦਿੰਦੇ ਹਾਂ, ਜਿਹਦੇ ਨਾਲ ਤੁਹਾਡਾ ਕਹਿਣਾ ਇਹ ਕਹਿ ਲਓ ਵੀ ਪਝੱਤਰ ਪਰਸੈਂਟ ਤੋਂ ਲੈ ਕੇ ਸੌ ਪਰਸੈਂਟ ਕੰਮ ਜਿਹੜਾ ਹੈਗਾ ਜ਼ਿਆਦਾ ਹੁੰਦਾ।
ਜੀ
ਜਿਹੜੀ ਇਹ ਰਿਜ਼ਲਟ ਹੈ ਵੀ ਸੈਲਫ ਮਸ਼ੀਨ ਤੋਂ ਵੀ ਉਹ ਜ਼ਿਆਦਾ ਕੰਮ ਕਰ ਦਿੰਦੀ ਹੈ।
ਕੰਮ ਦੁੱਗਣਾ ਹੋ ਗਿਆ ਜੀ, ਕੀਮਤ ਘਟ ਗਈ।
ਹਾਂਜੀ, ਕੰਮ ਦੁੱਗਣਾ ਹੋ ਗਿਆ, ਕੀਮਤ ਘੱਟ ਗਈ। ਅਤੇ ਦੂਸਰਾ ਮੈਂ ਤੂੜੀ ਦੀ ਤੁਹਾਨੂੰ ਸੰਭਾਲ ਵਾਸਤੇ ਪਹਿਲਾਂ ਦੱਸ ਚੁੱਕੇ ਹਾਂ ਵੀ ਇਸੇ ਮਸ਼ੀਨ ਦੇ ਉੱਪਰ ਅਸੀਂ ਜਿਹੜੀ ਹੈਗੀ ਆ ਟਰਾਲੀ ਉੱਪਰ ਚੜ੍ਹਦੀ ਕਰਤੀ, ਠੀਕ ਹੈ ਨਾ।
ਜੀ ਜੀ।
ਉੱਪਰ ਚੜ੍ਹਨ ਕਰਕੇ ਟਰਾਲੀ ਜਿਹੜੀ ਹੈਗੀ ਹੈ ਤੁਹਾਨੂੰ ਕਹਿੰਦਾ ਜਿਵੇਂ ਹੁਣ ਅਸੀਂ ਕਈ ਹੁਣ ਮਸ਼ੀਨਾਂ ਦੇ ਇਸ ਤਰ੍ਹਾਂ ਦੇ ਡਿਜ਼ਾਇਨ ਵੀ ਹੈਗੇ ਜਿਹੜੇ ਟਰਾਲੀ ਪਿੱਛੇ ਪੈਂਦੀ ਹੈ।
ਹੂੰ
ਪਿੱਛੇ ਪੈਣ ਨਾਲ ਦਿੱਕਤ ਕੀ ਆਉਂਦੀ, ਜਦੋਂ ਟਰਾਲੀ ਮਸ਼ੀਨ ਦੇ ਪਿੱਛੇ ਹੁੰਦੀ ਹੈ ਅਤੇ ਡਰਾਈਵਰ ਤੋਂ ਕਹਿੰਦਾ ਇਹ ਬਹੁਤ ਵੱਡੀ ਮਤਲਬ ਡਿਸਟੈਂਸ ਹੋ ਜਾਂਦੀ ਹੈ, ਡਰਾਈਵਰ ਨੂੰ ਪਤਾ ਨਹੀਂ ਲੱਗਦਾ, ਕੰਟਰੋਲ 'ਚ ਨਹੀਂ ਰਹਿੰਦਾ, ਅਤੇ ਉਹ ਟਰਾਲੀ ਬੈਕ ਲਾਉਣ ਵੇਲੇ ਕਹਿੰਦਾ ਜਦੋਂ ਮਸ਼ੀਨ ਬੈਕ ਲੱਗਦੀ ਹੈ ਉਹ ਟਰਾਲੀ ਕੰਟਰੋਲ ਨਾ ਹੋਣ ਕਰਕੇ ਫਸਲ ਦੇ ਉੱਪਰ ਚੜ੍ਹ ਜਾਂਦੀ ਹੈ ਅਤੇ ਫਸਲ ਮੱਧ ਦਿੰਦੀ ਹੈ।
ਹੂੰ ਜੀ।
ਅਤੇ ਇਸ ਕਰਕੇ ਮਤਲਬ ਜਿਹੜਾ ਉਹ ਸਿਸਟਮ ਹੈਗਾ ਮਤਲਬ ਇੰਨਾ ਬਾਹਲਾ ਵਧੀਆ ਨਹੀਂ ਹੈਗਾ ਅਤੇ ਫਿਰ ਉਹਦਾ ਟਾਈਮ ਬਹੁਤ ਖਰਾਬ ਹੁੰਦਾ, ਕਿਉਂ ਵਾਰ ਵਾਰ ਉਹਨੂੰ ਮਸ਼ੀਨ ਨੂੰ ਬੈਕ ਕਰਨਾ ਪੈਂਦਾ ਹਰੇਕ ਗੇੜੇ।
ਜੀ। ਜੀ।
ਅਤੇ ਇਸ ਕਰਕੇ ਅਸੀਂ ਜਿਹੜੀ ਮਸ਼ੀਨ ਦੇ ਉੱਪਰ ਟਰਾਲੀ ਚੜ੍ਹਦੀ ਕਰਤੀ ਹੈ ਅਤੇ ਜਿਹੜਾ ਤੁਹਾਡਾ ਟਾਈਮ ਬਹੁਤ ਬਚ ਜਾਂਦਾ ਅਤੇ ਤੁਹਾਡਾ ਫਸਲ ਨਹੀਂ ਖਰਾਬ ਹੁੰਦੀ।
ਜੀ।
ਇਸ ਮਸ਼ੀਨ ਬਾਰੇ ਅਸੀਂ ਇਹ ਜਿਹੜੀ ਹੈਗੀ ਬਹੁਤ ਮਿਹਨਤ ਨਾਲ ਤਿਆਰ ਕੀਤੀ ਹੈ ਅਤੇ ਉਮੀਦ ਹੈਗੀ ਹੈ ਵੀ ਤੁਹਾਨੂੰ ਇਹ ਸਾਰੇ ਕਿਸਾਨਾਂ ਨੂੰ ਪਸੰਦ ਵੀ ਆਊ ਅਤੇ ਇਹਦਾ ਤੁਹਾਨੂੰ ਲਾਭ ਵੀ ਹੋਊਗਾ।
ਜੀ। ਮਤਲਬ ਪਹਿਲੀ ਮਸ਼ੀਨ ਹੈ ਦੁਨੀਆ ਦੇ ਵਿੱਚ ਜਿਹੜੀ ਡਬਲ ਇੰਜਨ ਦੀ ਮਸ਼ੀਨ ਬਣੀ ਹੈ ਜੀ।
ਹਾਂਜੀ, ਇਹ ਸਾਰੀ ਮਤਲਬ ਜਿਹੜੀ ਰਿਸਰਚ ਹੈ ਕਿ ਨਾ, ਜੇ ਮੈਂ ਤੁਹਾਨੂੰ ਦੱਸੀ ਉੱਨੀ ਸੌ ਬਿਆਸੀ ਤੋਂ ਲੈ ਕੇ ਰਿਸਰਚ ਹੋ ਰਹੀ ਹੈ।
ਜੀ।
ਅਤੇ ਜੇ ਖਾਸ ਕਰ ਅਸੀਂ ਜਿਵੇਂ ਹੁਣ ਇੰਡੀਆ ਦੇ ਲੋਕ ਹੈਗੇ ਆ, ਤਾਂ ਇੰਡੀਆ ਦੇ ਵਿੱਚ ਅਸੀਂ ਜਿਹੜੀ ਹੈਗੀ ਹੈ ਸਾਡੇ ਕੋਲ ਕਿਸ ਤਰ੍ਹਾਂ ਦਾ ਸੈਟਅਪ ਹੈਗਾ, ਕਿਸ ਤਰ੍ਹਾਂ ਦੇ ਲੋਕਾਂ ਦੇ ਖੇਤ ਹੈਗੇ ਆ, ਕਿਵੇਂ ਉਹ ਮਤਲਬ ਕਣਕ ਦੀ ਤੂੜੀ ਬਣਾਉਣਾ ਚਾਹੁੰਦੇ ਆ, ਇਹ ਚੀਜ਼ਾਂ ਜਿਹੜੀਆਂ ਦੂਜੇ ਮੁਲਕਾਂ ਨਾਲੋਂ ਡਿਫਰੈਂਟ ਹੋ ਜਾਂਦੀਆਂ।
ਜੀ। ਇਹ ਜਿਹੜੀ ਨਵੀਂ ਮਸ਼ੀਨ ਬਣਾਈ ਹੈ, ਇਹ ਕਿਹੜੀਆਂ-ਕਿਹੜੀਆਂ ਫਸਲਾਂ ਲਈ ਲਾਹੇਵੰਦ ਹੈ ਜੀ ਕਿਸਾਨਾਂ ਨੂੰ, ਭਰਾਵਾਂ ਨੂੰ?
ਮੇਨਲੀ ਤਾਂ ਇਹ ਕਿ ਨਾ ਤਿੰਨ ਚਾਰ ਫਸਲਾਂ ਜਿਵੇਂ ਮੂੰਗੀ ਵਗੈਰਾ ਹੋ ਗਈ, ਗੁਆਰਾ ਵਗੈਰਾ ਹੋ ਗਿਆ, ਜਿਹਦੇ ਵੀ ਅਸੀਂ ਮਤਲਬ ਇਹ ਕਹਿ ਲਈਏ ਵੀ ਜਿਵੇਂ ਤੂੜੀ ਦਾ ਅਸੀਂ ਕਹਿ ਸਕਦੇ ਜਿਹੜਾ ਜਿਹੜਾ ਵੇਸਟੇਜ ਹੈਗੀ ਇਹਨੂੰ ਆਪਾਂ ਸਟਾਕ ਕਹਿ ਸਕਦੇ ਹਾਂ, ਉਹ ਪਸ਼ੂਆਂ ਵਾਸਤੇ ਸੁੱਕਾ ਚਾਰਾ ਹੁੰਦਾ, ਉਹਦੇ ਵਾਸਤੇ ਇਹ ਮਸ਼ੀਨ ਕੰਮ ਆਉਂਦੀ ਹੈ।
ਜੀ। ਹੂੰ ਹੂੰ ਮਤਲਬ ਕਣਕ।
ਹਾਂ, ਕਣਕ ਤੋਂ ਇਲਾਵਾ ਤੁਸੀਂ ਦੂਜੀਆਂ ਜਿਹੜੀਆਂ ਹੈਗੇ ਨਾ, ਜਿਵੇਂ ਜਿਵੇਂ ਤੁਹਾਨੂੰ ਦੱਸਿਆ ਨਾ, ਕਣਕ ਹੋ ਗਿਆ, ਗੁਆਰਾ ਹੋ ਗਿਆ, ਗੁਆਰੇ ਦਾ ਲਾਣ ਵੀ ਪਸ਼ੂ ਬਹੁਤ ਖਾਂਦੇ ਆ, ਮੂੰਗੀ ਹੋ ਗਿਆ, ਮੂੰਗੀ ਦਾ ਵੀ ਬਹੁਤ ਖਾਂਦੇ ਆ।
ਹਾਂਜੀ। ਹਾਂਜੀ। ਜੀ। ਠੀਕ ਹੈ ਜੀ।
ਤੇ ਇਸ ਕਰਕੇ ਮਤਲਬ ਉਹਦੀ ਨਾਲ ਹੀ ਤੂੜੀ ਬਣ ਜਾਂਦੀ ਹੈ ਅਤੇ ਨਾਲ ਹੀ ਉਹਦੇ ਜਿਹੜੇ ਦਾਣੇ ਨਿਕਲ ਆਉਂਦੇ।
ਠੀਕ ਹੈ ਜੀ। ਬਹੁਤ ਵਧੀਆ ਉਪਰਾਲਾ ਕਿਸਾਨ ਭਰਾਵਾਂ ਲਈ। ਇਹ ਸਨ ਸਰਦਾਰ ਨਛੱਤਰ ਸਿੰਘ ਜੀ, ਜਿਹੜੇ ਕਿ ਸਟੈਂਡਰਡ ਕਾਰਪੋਰੇਸ਼ਨ ਇੰਡੀਆ ਲਿਮਟਿਡ ਦੇ ਐਮ ਡੀ ਨੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਪਿਛਲੇ ਸਮੇਂ ਦੇ ਵਿੱਚ ਇਹ ਵੱਖ-ਵੱਖ ਤਰੀਕੇ ਨਾਲ ਨਵੀਆਂ-ਨਵੀਆਂ ਮਸ਼ੀਨਾਂ ਕਿਸਾਨ ਭਰਾਵਾਂ ਲਈ ਲੈ ਕੇ ਆਉਂਦੇ ਨੇ, ਜਿਨ੍ਹਾਂ ਨਾਲ ਖੇਤੀ ਲਾਹੇਵੰਦ ਹੋਵੇ। ਹੁਣ ਇਸ ਵਾਰ ਫਿਰ ਇਹਨਾਂ ਨੇ ਇੱਕ ਨਵਾਂ ਮਾਰਕਾ ਮਾਰਿਆ, ਇੱਕ ਡਬਲ ਇੰਜਨ ਦੀ ਮਸ਼ੀਨ ਬਣਾਈ ਹੈ, ਜਿਹਦੇ ਤੇ ਜਿਹੜਾ ਕਿਸਾਨਾਂ ਦਾ ਖਰਚਾ ਉਹ ਬਹੁਤ ਘੱਟ ਹੈ ਤੇ ਸਮੇਂ ਦੀ ਵੀ ਬਹੁਤ ਜ਼ਿਆਦਾ ਬਚਤ ਹੁੰਦੀ ਹੈ। ਆਪਾਂ ਫਿਰ ਮਿਲਾਂਗੇ ਕਿਸੇ ਹੋਰ ਨਵੀਂ ਸ਼ਖਸੀਅਤ ਦੇ ਨਾਲ। ਹੁਣ ਇਜਾਜ਼ਤ ਦਿਓ, ਨਮਸਕਾਰ।